ਇੱਕ ਟੈਕਸੀ ਡਰਾਈਵਰ ਦੇ ਨਾਲ ਘਟਨਾ ਵਾਪਰਨ ਜਾ ਰਹੀ ਸੀ। ਘਟਨਾ ਇਹ ਸੀ ਕਿ ਜਿਹੜੀ ਸਵਾਰੀ ਲੈ ਕੇ ਲੁਧਿਆਣਾ ਪਹੁੰਚਦਾ, ਸਵਾਰੀ ਦੇ ਵੱਲੋਂ ਹੀ ਟੈਕਸੀ ਡਰਾਈਵਰ ਨੂੰ ਲੁੱਟਿਆ ਜਾਂਦਾ ਹੈ। ਸਵਾਰੀ ਜ਼ੀਰਕਪੁਰ ਤੋਂ ਬੁੱਕ ਹੋ ਕੇ ਲੁਧਿਆਣਾ ਦੇ ਸਟਾਰ ਰੋਡ ਤੇ ਆਣੀ ਸੀ। ਸਟਾਰ ਰੋਡ ਤੇ ਜਦੋਂ ਪਹੁੰਚਦਾ ਹੈ ਤੇ ਕੁਝ ਲੋਕ ਉੱਥੇ ਪਹੁੰਚਦੇ ਤੇ ਉਸ ਤੋਂ ਬਾਅਦ ਜਿਹੜੀ ਕੋਈ ਕਸੁੱਟ ਕੀਤੀ ਗਈ, ਉਹਦੇ ਨਾਲ ਮਾਰ ਕੁਟਾਈ ਕੀਤੀ ਗਈ ਤੇ ਉਹਦੇ ਕੋਲੋਂ ਅੱਠ ਹਜ਼ਾਰ ਰੁਪਏ ਦੇ ਕਰੀਬ ਨਗਦੀ ਤੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਲੁਧਿਆਣਾ ਦੇ ਵਿੱਚ ਬੀਤੀ ਦੇਰ ਰਾਤ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਟੈਕਸੀ ਡਰਾਈਵਰ ਦੇ ਨਾਲ ਘਟਨਾ ਵਾਪਰਨ ਜਾ ਰਹੀ ਸੀ। ਘਟਨਾ ਇਹ ਸੀ ਕਿ ਟੈਕਸੀ ਡਰਾਈਵਰ ਨੂੰ ਇੱਕ ਟੈਕਸੀ ਬੁੱਕ ਹੁੰਦੀ ਹੈ, ਜਿਸ ਤੋਂ ਬਾਅਦ ਉਹ ਜਿਹੜੀ ਸਵਾਰੀ ਲੈ ਕੇ ਲੁਧਿਆਣਾ ਪਹੁੰਚਦਾ, ਸਵਾਰੀ ਦੇ ਵੱਲੋਂ ਹੀ ਟੈਕਸੀ ਡਰਾਈਵਰ ਨੂੰ ਲੁੱਟਿਆ ਜਾਂਦਾ ਹੈ। ਦੱਸ ਦਈਏ ਕਿ ਸਵਾਰੀ ਜ਼ੀਰਕਪੁਰ ਤੋਂ ਬੁੱਕ ਹੋ ਕੇ ਲੁਧਿਆਣਾ ਦੇ ਸਟਾਰ ਰੋਡ ਤੇ ਆਣੀ ਸੀ। ਸਟਾਰ ਰੋਡ ਤੇ ਜਦੋਂ ਪਹੁੰਚਦਾ ਹੈ ਤੇ ਕੁਝ ਲੋਕ ਉੱਥੇ ਪਹੁੰਚਦੇ ਤੇ ਉਸ ਤੋਂ ਬਾਅਦ ਜਿਹੜੀ ਮਹਿਲਾ ਨੇ ਵੱਲੋਂ ਉਹਨੂੰ ਬੁੱਕ ਕੀਤਾ ਗਿਆ ਸੀਗਾ, ਉਸ ਦੇ ਵੱਲੋਂ ਤੇ ਉਹਦੇ ਸਾਥੀਆਂ ਵੱਲੋਂ ਉਹਨੂੰ ਲੁੱਟ ਕਸੁੱਟ ਕੀਤੀ ਗਈ, ਉਹਦੇ ਨਾਲ ਮਾਰ ਕੁਟਾਈ ਕੀਤੀ ਗਈ ਤੇ ਉਹਦੇ ਕੋਲੋਂ ਅੱਠ ਹਜ਼ਾਰ ਰੁਪਏ ਦੇ ਕਰੀਬ ਨਗਦੀ ਤੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਡੇ ਨਾਲ ਟੈਕਸੀ ਡਰਾਈਵਰ ਮੌਜੂਦ ਹੈ। ਤੁਹਾਨੂੰ ਗੱਡੀ ਦਿਖਾ ਦਈਏ ਕਿ ਜਿਹੜੀ ਹਰਿਆਣਾ ਨੰਬਰ ਗੱਡੀ ਹੈ ਤੇ ਉਸ ਦੇ ਵਿੱਚ ਤੇ ਜਿਹੜੀ ਇਸ ਗੱਡੀ ਨੂੰ ਲੁਧਿਆਣੇ ਦੇ ਵਿੱਚ ਜਿਹੜਾ ਇਹ ਇਸ ਟੈਕਸੀ ਦੇ ਵਿੱਚ ਆਏ ਨੇ ਤੇ ਉਸ ਤੋਂ ਬਾਅਦ ਗੱਲਬਾਤ ਕਰ ਲੈਂਦੇ ਜਿਹੜਾ ਟੈਕਸੀ ਡਰਾਈਵਰ ਹੈ ਤੇ ਸਾਡੇ ਨਾਲ ਟੈਕਸੀ ਡਰਾਈਵਰ ਮੌਜੂਦ ਹੈ ਜਿਹੜਾ ਜ਼ੀਰਕਪੁਰ ਤੋਂ ਸਵਾਰੀ ਚੱਕ ਕੇ ਲੁਧਿਆਣਾ ਪਹੁੰਚ- ਕੀ ਮਾਮਲਾ ਕੀ ਹੋਇਆ ਸੀ, ਤੁਹਾਨੂੰ ਕਿਸ ਤਰੀਕੇ ਨਾਲ ਲੁੱਟਣ ਦੀ ਕੋਸ਼ਿਸ਼ ਕੀਤੀ ਗਈ?
जीरकपुर से जी सवारी लेके आ रहा था मैं लुधियाना के लिए, तो इसमें ना मेरी गाड़ी पच्चीस सौ रुपये में बुक हुई थी। तो इसमें बार बार ये जो लड़की थी इसमें कॉल कर रही थी बार बार। तो तब मैं जब लुधियाना पहुंचा तब वहाँ पर इसने बोला भाई पाँच दस मिनट के लिए वेट करो, मेरा भाई आ रहा है आपको पैसे देने के लिए। तो वहाँ पर कम कम से कम पाँच सात बंदे आए दो बाइकों पर। तो वो हथियार ले रहे थे, तलवार ले रहे थे, कट्टा वगैरह ले रहे थे। उन्होंने क्या नाम है मेरे से छीना चपाटी करी। छीना चपाटी करने के बाद वो मेरी गाड़ी वो लेकर फरार हो गए थे। और क्या नाम है आगे जाके गाड़ी वालों क्या नाम है वो हो गई थी, बंद हो गई थी प्लाट में। तो पुलिस वालों ने उनको ढूंढा गाड़ी को, और जो दो कैदी थे उनको भी अरेस्ट कर लिया रात की रात।
तो आपके पास नकदी कितनी थी जो आपसे छीनी गई? कोई फोन वगैरह भी छीना गया था?
हाँ जी, हाँ जी, हाँ जी, इसमें मेरे पे फ़ोन था और मेरा वॉलेट था जिसमें कम से कम पचासी सौ रुपये थे और मेरे सभी डॉक्यूमेंट उसी में थे। इसमें फ़ोन भी बरामद कर लिया पुलिस ने। अभी वॉलेट नहीं आया, जब अभी दो बंदे गिरफ्तार हुए हैं तब बोल रहे हैं, तो उनको करने के बाद आगे कार्रवाई की होगी।
तो कितनी अ, जो नकदी थी, आपके साथ कोई मार कुटाई की उन लोगों ने उस टाइम मौके पे?
नहीं सर, मार कुटाई करने की थी तो पर तुरंत वहाँ एक गाड़ी वाला आ गया, तो उनको देख के वो चले गए थे। थोड़ा बहुत छीन चपाटी करी, थप्पड़ चट्टू मारे मेरे।
मौके पर पुलिस पहुंच गई थी जब ये वारदात हुई सारी?
पुलिस वाले पहुंच गई थी मौके पर।
ਤੇ ਤੁਸੀਂ ਦੇਖ ਸਕਦੇ ਹੋ, ਟੈਕਸੀ ਡਰਾਈਵਰ ਸੀਗਾ ਜਿਹਦੇ ਨਾਲ ਮਾਰ ਇਹ ਘਟਨਾ ਵਾਪਰੀ ਹੈ। ਪੁਲਿਸ ਨੇ ਚੌਵੀ ਘੰਟਿਆਂ ਤੋਂ ਪਹਿਲਾਂ ਹੀ ਇਸ ਮੁਕੱਦਮੇ ਨੂੰ ਹੱਲ ਕਰ ਲਿਆ। ਪੁਲਿਸ ਦੀ, ਲੁਧਿਆਣਾ ਪੁਲਿਸ ਦੀ ਸ਼ਲਾਘਾਯੋਗ ਕੰਮ ਆ ਕਿ ਜਿਹਦੇ ਵਿੱਚ ਚੌਵੀ ਘੰਟੇ ਬੀਤਣ ਤੋਂ ਪਹਿਲਾਂ ਪਹਿਲਾਂ ਇਹ ਗਰੋਹ ਗ੍ਰਿਫਤਾਰ ਹੋ ਗਿਆ। ਜ਼ੀਰਕਪੁਰ ਤੋਂ ਟੈਕਸੀ ਭਰੀ ਜਾਂਦੀ ਹੈ ਤੇ ਲੁਧਿਆਣਾ ਦੇ ਸਟਾਰ ਰੋਡ ਤੇ ਇਹ ਜਿਹੜੀ ਸਵਾਰੀ ਉਤਰਨੀ ਸੀਗੀ, ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਜਿਹੜੇ ਇਸ ਦੀ ਪੁਸ਼ਟੀ ਕਰ ਰਹੇ ਨੇ, ਉਹਨਾਂ ਦੇ ਕੋ ਵੀ ਉਹਨਾਂ ਦਾ ਪੱਖ ਲੈ ਲਾਂਗੇ, ਪੁਲਿਸ ਨੇ ਇਸ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਹੱਲ ਕੀਤਾ।
ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ ਵੀ ਇੱਕ ਰਾਤ ਇੱਕ ਬੜਾ ਵੱਡਾ ਇੰਸੀਡੈਂਟ ਜਿਹੜਾ ਅ, ਪੁਲਿਸ ਦੀ ਮੁਸਤੈਦੀ ਕਾਰਨ, ਜਿਹੜਾ ਕਿ ਇੱਕ ਲੜਕੀ ਜਿਹੜੀ ਜ਼ੀਰਕਪੁਰ ਤੋਂ ਉਬਰ ਰਾਹੀਂ ਕਾਰ ਹਾਇਰ ਕਰਕੇ ਆਈ ਸੀ ਤੇ ਉਹਦੇ ਉਹਦੀ ਪਹਿਲਾਂ ਹੀ ਪਲਾਨ ਸੀ ਇੱਥੇ ਆਪਦੇ ਸਾਥੀਆਂ ਨਾਲ ਰਲ ਕੇ। ਉਹ ਡਰਾਈਵਰ ਨੂੰ ਉਹਨੇ ਕਿਹਾ ਕਿ ਮੇਰਾ ਜਿਹੜਾ ਗੂਗਲ ਪੇ ਨਹੀਂ ਚੱਲਦਾ ਤੇ ਮੈਂ ਕਿਸੇ ਨੂੰ ਫੋਨ ਕਰਕੇ ਬੁਲਾ ਲਾਂ, ਤੇ ਉਹਦੇ ਵਿੱਚ ਉਹਨੇ ਪੰਜ ਜਾਣੇ ਉਹਨੂੰ ਉਹਨੇ ਉਹਦੇ 'ਚ ਬੁਲਾ ਲਏ ਤੇ ਉਦੋਂ ਬਾਅਦ ਉਹਨਾਂ ਨੇ ਕਾਰ ਉਹਦੇ ਤੋਂ ਖੋਹ ਕਰ ਲਈ ਤੇ ਨਾਲ ਉਹਦਾ ਪਰਸ ਤੇ ਮੋਬਾਈਲ ਖੋਹ ਕੇ, ਪਰਪਸ ਉਹਦਾ ਕਾਰ ਲੁੱਟਣਾ ਹੀ ਸੀਗਾ। ਤੇ ਉਹਦੇ 'ਚ ਉਹਨੂੰ ਉਦੋਂ ਬਾਅਦ ਜਦੋਂ ਤਿੰਨ ਵਜੇ ਸਾਡੇ ਪੁਲਿਸ ਸਟੇਸ਼ਨ ਨੇ ਰਾਤ ਨੂੰ ਇਨਫੋਰਮੇਸ਼ਨ ਮਿਲੀ, ਰਾਤ ਨੂੰ ਹੀ ਏਡੀਸੀਪੀ ਸਾਡੇ ਸੁਹੇਲ ਤੇ ਡੀਐਸਪੀ ਇਹਨੂੰ ਕਲੋਜ਼ਲੀ ਮੋਨੀਟਰ ਕਰ ਰਹੇ ਸੀ ਤੇ ਸਾਡੀ ਟੀਮ ਨੇ ਉਹਨਾਂ ਨੂੰ ਸਵੇਰ ਤੱਕ ਜਿਹੜਾ ਇਹ ਕ੍ਰਾਈਮ, ਜਿਹੜਾ ਕਿ ਬੜਾ ਸੈਂਸੇਸ਼ਨਲ ਖੋਹ ਵਾਲਾ ਕ੍ਰਾਈਮ ਸੀ, ਉਹਨੂੰ ਟਰੈਕ ਕਰ ਲਿਆ। ਤੁਹਾਡੇ ਰਾਹੀਂ ਮੈਂ ਇਹ ਕਹਿਣਾ ਚਾਹੂੰਗਾ ਜਿਹੜੇ ਕ੍ਰਿਮੀਨਲਸ ਨੂੰ ਵੀ ਸਾਡੀ ਤੁਹਾਡੇ ਤੇ ਨਿਗਾਹ ਆ, ਸਾਡੀ ਟੀਮ ਮੋਟੀਵੇਟਡ ਹੈ। ਜੇ ਰਾਤ ਨੂੰ ਇੱਕ ਡੇਢ ਵਜੇ ਕ੍ਰਾਈਮ ਹੁੰਦਾ ਤੇ ਤਿੰਨ ਵਜੇ ਰਿਪੋਰਟ ਹੁੰਦਾ, ਤੇ ਅਸੀਂ ਉਦੋਂ ਵੀ ਸਾਡੀ ਟੀਮ ਹੈ ਵੀ ਪੂਰਾ ਜ਼ੋਰ ਲਾ ਕੇ ਉਸ ਕ੍ਰਾਈਮ ਨੂੰ ਟਰੇਸ ਕਰਦੀ ਹੈ। ਅਸੀਂ ਉਹਦੇ ਵਿੱਚੋਂ ਲੜਕੀ ਜਿਹੜੀ ਕਿ ਇੱਕ ਡਾਂਸਿੰਗ ਦਾ ਕੰਮ ਕਰਦੀ ਹੈ ਤੇ ਜਿਹੜੀ ਬੰਗਲੌਰ ਤੇ ਹੋਰ ਸਿਟੀ ਦੇ ਵਿੱਚ ਐਜ਼ ਏ ਜਿਹੜੀ ਉਹ ਹੁੰਦੇ ਸਟੇਜ ਡਾਂਸਿਸ ਹੈ, ਉਹ ਕਰਦੀ ਰਹੀ ਹੈ, ਉਹਨੂੰ ਅਰੈਸਟ ਕਰ ਲਿਆ। ਉਹਦੇ ਨਾਲ ਜਿਹੜਾ ਦੂਸਰਾ ਲੜਕਾ ਰਣਜੀਤ, ਜਿਹਦੇ ਤੇ ਸੱਤ ਲੁੱਟ ਖੋਹ ਦੇ ਲਗਭਗ ਪਰਚੇ ਦਰਜ ਹੈ ਵੱਖ-ਵੱਖ ਥਾਣਿਆਂ ਦੇ ਵਿੱਚ, ਉਹ ਕਰ ਲਿਆ। ਬਾਕੀ ਜਿਹੜੇ ਹੈਗੇ ਆ ਉਹ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਆ, ਉਹਨਾਂ ਤੇ ਰੇਡ ਚੱਲ ਰਹੇ ਆ ਤੇ ਉਹਨਾਂ ਨੂੰ ਮੈਨੂੰ ਲੱਗਦਾ ਵੀ ਛੇਤੀ ਅਸੀਂ ਗ੍ਰਿਫਤਾਰ ਕਰ ਲਾਂਗੇ। ਤੇ ਇਹਦੇ ਵਿੱਚ ਜਿਹੜੀ ਟੀਮ ਨੇ ਸਾਡੇ ਕੰਮ ਕੀਤਾ, ਕਿਉਂਕਿ ਜਿਹੜੇ ਚੰਗੇ ਮੁਲਾਜ਼ਮ ਕੰਮ ਕਰਦੇ ਆ ਤੇ ਉਹਨਾਂ ਦਾ ਇਹ ਹੌਸਲਾ ਅਫਜ਼ਾਈ ਬੜੀ ਜ਼ਰੂਰੀ ਹੈ। ਉਹਦੇ 'ਚ ਪੰਜ ਜਣਿਆਂ ਨੂੰ ਮੈਂ ਕਲਾਸ ਟੂ ਸਰਟੀਫਿਕੇਟ ਆ ਜਿਹੜੇ ਉਹ ਦਿੱਤੇ ਆ, ਤਾਂ ਕਿ ਉਹਨਾਂ ਨੂੰ ਕੱਲ੍ਹ ਨੂੰ ਅਸੀਂ ਉਹ ਡਿਲੀਵਰ ਕਰ ਦਾਂਗੇ। ਏਡੀਸੀਪੀ ਸਾਹਿਬ ਦੇ ਰਾਹੀਂ ਉਹਨਾਂ ਨੂੰ ਉਹਨਾਂ ਦੇ ਦਫ਼ਤਰ ਬੁਲਾ ਕੇ ਉਹ ਸਰਟੀਫਿਕੇਟ ਆ ਉਹਨਾਂ ਨੂੰ ਹੈਂਡਓਵਰ ਕੀਤੇ ਜਾਣਗੇ, ਕਿਉਂਕਿ ਬਾਕੀ ਮੁਲਾਜ਼ਮਾਂ ਨੂੰ ਵੀ ਇਹ ਪਤਾ ਲੱਗੇ ਵੀ ਜੇ ਰਾਤ ਦੇ ਲੇਟ ਨਾਈਟ ਕ੍ਰਾਈਮ ਰਿਪੋਰਟ ਹੋਣ ਦੇ ਬਾਵਜੂਦ ਤੇ ਤੁਸੀਂ ਪੂਰਾ ਜ਼ੋਰ ਮਿਹਨਤ ਲਾ ਕੇ ਕਰਦੇ ਹੋ ਤੇ ਤੁਹਾਡੇ ਅਫਸਰ ਤੁਹਾਡੇ ਹਾਰਡ ਵਰਕ ਨੂੰ ਰੈਕੋਗਨਾਈਜ਼ ਵੀ ਕਰਦੇ ਆ। Thank you so much.
Ludhiana 'ਚ ਜਿਹੜੇ ਇਸ ਗਿਰੋਹ ਦਾ ਇੱਕ ਪਰਦਾਫਾਸ਼ ਹੋਇਆ ਹੈ, ਲੁਧਿਆਣਾ ਪੁਲਿਸ ਕਮਿਸ਼ਨਰ ਨੇ ਇਹਦੀ ਪੁਸ਼ਟੀ ਕੀਤੀ ਹੈ ਤੇ ਚੌਵੀ ਘੰਟਿਆਂ ਤੋਂ ਪਹਿਲਾਂ ਇਸ ਮਾਮਲੇ ਨੂੰ ਹੱਲ ਕਰ ਲਿੱਤਾ ਗਿਆ ਹੈ ਤੇ ਜਿਹੜਾ ਸਮਾਨ ਸੀਗਾ ਲੁੱਟਿਆ ਗਿਆ, ਉਹ ਵੀ ਬਰਾਮਦ ਹੋ ਚੁੱਕਾ ਹੈ ਤੇ ਬਾਕੀ ਸਾਥੀਆਂ ਦੀ ਇਹਨਾਂ ਦੇ ਇਸ ਗਿਰੋਹ ਦੇ ਭਾਲ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.